ਮੈਨੂੰ ਤੁਹਾਡੇ ਰਾਹੀਂ ਪਤਾ ਲੱਗਾ ਕਿ ਅਕਾਲ ਤਖਤ ਦਾ ਜਥੇਦਾਰ ਦਾ ਫੈਸਲਾ ਜਿਹੜਾ ਉਹਨਾਂ ਨੇ ਵਾਪਸ ਲਿਆ ਰਾਮ ਰਹੀਮ ਵਾਲਾ। ਮੈਂ ਸਮਝਦਾ ਕਿ ਬਹੁਤ ਕਮਜ਼ੋਰੀ ਵਾਲੀ ਗੱਲ ਹੈ। ਜਥੇਦਾਰ ਜੀ ਇਸ ਤਰ੍ਹਾਂ ਪੋਲੀਟੀਕਲ ਬੰਦਿਆਂ ਦੇ ਹੱਥਾਂ 'ਚ, ਬਾਦਲ ਸਾਹਿਬ ਦੇ 'ਚ ਨਾ ਖੇਡਣ। ਜਦੋਂ ਮਰਜ਼ੀ ਉਹ ਅਕਾਲ ਤਖਤ ਤੋਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਇੱਥੇ ਨਹੀਂ ਆਉਣਾ, ਜਦੋਂ ਮਰਜ਼ੀ ਕਹਿ ਦਿੰਦੇ ਆ ਆਉਣਾ। ਇਹਦੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚ ਰਹੀ ਹੈ। ਜਥੇਦਾਰਾਂ ਨੂੰ ਵੀ ਚਾਹੀਦਾ ਵੀ ਇਸ ਤਰ੍ਹਾਂ ਬਾਦਲ ਸਾਹਿਬ ਦੇ ਹੱਥਾਂ 'ਚ ਨਾ ਖੇਡਣ। ਜਿਸ ਤਰ੍ਹਾਂ ਦਾ ਪੰਜਾਬ ਦਾ ਅੱਜ ਵਾਤਾਵਰਣ ਬਣ ਗਿਆ, ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਤੋਂ ਬਾਅਦ ਸੱਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਅਸਤੀਫੇ ਦਿੱਤੇ ਆ, ਤੇ ਜਥੇਦਾਰ ਵੀ ਇਹੋ ਜਿਹਾ ਕੰਮ ਨਾ ਕਰਨ। ਮੈਂ ਸਮਝਦਾ ਜਥੇਦਾਰਾਂ ਨੂੰ ਆਪ ਹੀ ਅਸਤੀਫੇ ਦੇ ਦੇਣੇ ਚਾਹੀਦੇ ਸਾਰਿਆਂ ਨੂੰ।
ਤੇ ਬਾਦਲ ਸਰਕਾਰ ਨੂੰ ਕੀ ਕਰਨਾ ਚਾਹੀਦਾ?
ਬਾਦਲ ਸਰਕਾਰ ਡਿਸਮਿਸ ਕਰਨੀ ਚਾਹੀਦੀ ਹੈ ਜੀ। ਉਹ ਪੋਲੀਟੀਕਲੀ ਵੀ ਤੇ ਰਿਲੀਜੀਅਸ ਤੌਰ ਤੇ ਵੀ ਮਿਜ਼ਰੇਬਲੀ ਫੇਲ ਹੋਈ ਹੈ। ਕਿਸਾਨ ਮਰ ਰਹੇ ਆ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋ ਰਿਹਾ, ਤੇ ਬਾਦਲ ਸਾਹਿਬ ਨੂੰ ਰਾਜ ਕਰਨ ਦਾ ਤਾਂ ਹੁਣ ਕੋਈ ਅਖਲਾਕੀ ਹੱਕ ਹੀ ਨਹੀਂ। ਇਹਦੇ ਤੋਂ ਵੱਧ ਪਾਵਰ ਅੱਜ ਤੱਕ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਕਿਸੇ ਬੰਦੇ ਨੂੰ ਨਹੀਂ ਮਿਲੀ, ਜਦੋਂ ਕਿ ਸਰਕਾਰ ਵੀ ਉਹਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਦੀ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਉਹਦਾ, ਅਕਾਲ ਤਖਤ ਦਾ ਜਥੇਦਾਰ ਵੀ ਉਹਦਾ, ਸਾਰਾ ਟੱਬਰ ਉਹਦਾ ਕੈਬਨਿਟ ਦੇ ਵਿੱਚ ਹੈ, ਕੋਈ ਉਹਦਾ ਵਿਰੋਧੀ ਨਹੀਂ ਹੈ, ਆਪੋਜੀਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਇਹਦੇ ਬਾਵਜੂਦ ਵੀ, ਇੰਨੀ ਪਾਵਰ ਹੋਣ ਦੇ ਬਾਵਜੂਦ ਵੀ ਅੱਜ ਪੰਜਾਬ ਦਾ ਹਾਲ ਜਿਹੜਾ ਉਹ ਸਭ ਤੋਂ ਮਾੜਾ, ਪੰਜਾਬ ਸਤਾਰ੍ਹਵੇਂ ਨੰਬਰ ਤੇ ਚਲਾ ਗਿਆ। ਇਸ ਕਰਕੇ ਅਖਲਾਕੀ ਤੌਰ ਤੇ ਪੰਜਾਬ ਦਾ ਇਹਨੂੰ ਰਾਜ ਭਾਗ ਕਰਨ ਦਾ ਕੋਈ ਹੱਕ ਨਹੀਂ। ਪੰਜਾਬ 'ਚ ਨਵਾਂ ਮੈਂਡੇਟ ਆਉਣਾ ਚਾਹੀਦਾ, ਪੋਲੀਟੀਕਲੀ ਵੀ ਤੇ ਰਾਜਸੀ ਤੌਰ ਤੇ, ਆਪਣਾ ਰਿਲੀਜੀਅਸਲੀ ਵੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਦੁਬਾਰਾ ਚੋਣ ਹੋਣੀ ਚਾਹੀਦੀ ਹੈ ਔਰ ਪੰਜਾਬ ਦੇ ਵਿੱਚ ਅਸੈਂਬਲੀ ਦੀ ਵੀ ਚੋਣ ਜਿਹੜੀ ਹੈ ਚਾਹੀਦਾ। ਗਵਰਨਰ ਸਾਹਿਬ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਅਸੈਂਬਲੀ ਭੰਗ ਕੀਤੀ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਨਵੀਂ ਚੋਣ ਕਰਾਈ ਜਾਵੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦਾ ਹੀ ਇਹਨਾਂ ਦੇ ਵਿੱਚ, ਜਥੇਦਾਰਾਂ ਦੇ ਵਿੱਚ ਤੇ ਇਸ ਸੰਸਥਾ ਦੇ ਵਿੱਚ ਭਰੋਸਾ ਨਹੀਂ, ਕਿ ਬਾਦਲ ਸਾਹਿਬ ਨੇ ਸਾਰੇ ਇੰਸਟੀਟਿਊਸ਼ਨ ਬਰਬਾਦ ਕਰ ਦਿੱਤੇ ਆ, ਅਕਾਲ ਤਖਤ ਦਾ ਵੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਜਿੱਥੇ ਲੋਕਾਂ ਦੀ ਰੱਬ ਵਰਗੀ ਆਸਥਾ ਸੀ। ਔਰ ਇਹ ਆਸਥਾ ਫੇਂਟ ਕਰਨ ਚ ਸਭ ਤੋਂ ਵੱਧ ਬਾਦਲ ਸਾਹਿਬ ਦਾ ਕਸੂਰ ਹੈ।